ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਮੋਗਾ ਸ਼ਹਿਰ ਦੇ ਵਿੱਚ ਆਪਾਂ ਕੋਠੀ ਵੇਖਾਂਗੇ, ਗਿੱਲ ਰੋਡ ਨੇੜੇ ਸਿਟੀ ਪਾਰਕ, ਸਾਢੇ ਛੇ ਮਰਲਿਆਂ ਦੀ ਕੋਠੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਅੱਗੇ ਛੋਟਾ ਜਿਹਾ ਵਿਹੜਾ ਵੀ ਦਿੱਤਾ ਹੋਇਆ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਲੱਗਿਆ ਹੋਇਆ। ਸਟਾਰਟਿੰਗ ਤੇ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਦਿੱਤਾ ਹੋਇਆ। ਸੋ ਡਬਲ ਸਟੋਰੀ ਇਹ ਕੋਠੀ ਆ ਸਾਢੇ ਛੇ ਮਰਲਿਆਂ ਦੇ ਵਿੱਚ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸੋ ਇਸ ਵੇਲੇ ਆਪਾਂ ਇਸ ਕੋਠੀ ਦੀ ਲੌਬੀ ਦੇ ਵਿੱਚ ਆ। ਸੋ ਤਿੰਨ ਬੈੱਡਰੂਮ ਆ, ਡਰਾਇੰਗ ਰੂਮ ਆ, ਕਿਚਨ ਬਣੀ ਹੋਈ ਆ, ਤਿੰਨ ਵਾਸ਼ਰੂਮ ਆ ਔਰ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਜਿਹੜੀ ਆ ਬਹੁਤ ਹੀ ਵਧੀਆ ਲੋਕੇਸ਼ਨ ਤੇ ਇਹ ਕੋਠੀ ਸਾਢੇ ਛੇ ਮਰਲਿਆਂ ਦੇ ਵਿੱਚ ਵਿਕਾਊ ਆ। ਡਬਲ ਸਟੋਰੀ ਇਹ ਕੋਠੀ ਆ ਔਰ ਬਹੁਤ ਹੀ ਵਧੀਆ ਏਰੀਆ, ਗਿੱਲ ਰੋਡ ਨੇੜੇ ਸਿਟੀ ਪਾਰਕ ਵੀ ਹੈਗਾ। ਸੋ ਬਾਜ਼ਾਰ ਵੀ ਨੇੜੇ ਆ, ਬੱਸ ਸਟਾਪ ਵੀ, ਸਕੂਲ, ਕਾਲਜ, ਹਸਪਤਾਲ ਇੱਕ ਕਿਲੋਮੀਟਰ ਦੀ ਦੂਰੀ ਤੇ ਲਗਭਗ ਹੈਗੇ ਆ। ਸੋ ਆਪਾਂ ਬੈਕ ਸਾਈਡ ਦੇ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲਾ ਦਿੱਤਾ ਹੋਇਆ। ਰੂਮ ਵੀ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਉਹ ਬਣੇ ਹੋਏ ਆ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਮੋਗਾ ਸ਼ਹਿਰ ਹੈ ਜੀ, ਗਿੱਲ ਰੋਡ ਨੇੜੇ ਸਿਟੀ ਪਾਰਕ, ਕੋਟਕਪੂਰਾ ਬਾਈਪਾਸ ਵੀ ਨੇੜੇ ਆ। ਸੋ ਸ਼ਹਿਰ ਬਾਜ਼ਾਰ ਵੀ ਨੇੜੇ ਆ, ਮੈਡੀਕਲ ਸ਼ੋਪ ਵਗੈਰਾ, ਸਕੂਲ, ਹੋਸਪਿਟਲ। ਸੋ ਸਾਢੇ ਛੇ ਮਰਲਿਆਂ ਦੇ ਵਿੱਚ ਬਣੀ ਹੋਈ ਇਹ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਕਬਰਡ ਜਿਹੜੇ ਆ ਬੈੱਡਰੂਮਾਂ ਦੇ ਵਿੱਚ ਬਣੇ ਹੋਏ ਆ ਤੇ ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਲੱਗਿਆ ਹੋਇਆ। ਪੌੜੀਆਂ ਦੇ ਨੀਚੇ ਵੀ ਤੁਸੀਂ ਦੇਖ ਸਕਦੇ ਹੋ ਕਬਰਡ ਜਿਹੜਾ ਉਹ ਬਣਿਆ ਹੋਇਆ। ਰਸੋਈ ਦੇ ਵਿੱਚ ਵੀ ਕਬਰਡ ਜਿਹੜੇ ਆ ਉਹ ਬਣੇ ਹੋਏ ਆ। ਸੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ, ਰੰਗ ਰੋਗਨ ਦਾ ਕੰਮ ਬਹੁਤ ਹੀ ਸੋਹਣਾ ਜਿਹੜਾ ਹੋਇਆ ਵੀ ਹੈ ਔਰ ਏਰੀਆ ਖਾਸ ਕਰਕੇ ਬਹੁਤ ਹੀ ਵੀ ਆਈ ਪੀ ਏਰੀਆ। ਇੱਥੇ ਜਗ੍ਹਾ ਦਾ, ਖਾਲੀ ਜਗ੍ਹਾ ਦਾ ਰੇਟ ਹੀ ਸੱਤ ਲੱਖ ਨੂੰ ਮਰਲਾ ਜਿਹੜਾ ਰੇਟ ਹੈਗਾ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇੱਕ ਕਰੋੜ ਦਸ ਲੱਖ ਰੁਪਈਆ ਡਿਮਾਂਡ ਕੀਤੀ ਹੈ ਇਸ ਕੋਠੀ ਦੀ। ਹਾਂਜੀ, ਤੁਸੀਂ ਠੀਕ ਸੁਣਿਆ, ਇੱਕ ਕਰੋੜ ਦਸ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਗਿੱਲ ਰੋਡ ਨੇੜੇ ਸਿਟੀ ਪਾਰਕ ਨੇੜੇ ਕੋਟਕਪੂਰਾ ਬਾਈਪਾਸ ਇਹ ਕੋਠੀ ਖਰੀਦਣੀ ਹੋਵੇ, ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਦਿੱਤੇ ਹੋਏ ਨੰਬਰ ਤੇ। ਸੋ ਆਪਣਾ ਨੰਬਰ ਜਿਹੜਾ ਡਿਸਪਲੇ ਤੇ ਦਿੱਤਾ ਹੀ ਹੁੰਦਾ।
ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਬਹੁਤ ਹੀ ਸੋਹਣਾ ਜਿਹੜਾ ਫਰੰਟ ਹੈ ਇਸ ਕੋਠੀ ਦਾ, ਅੱਗੇ ਵਿਹੜਾ ਵੀ ਦਿੱਤਾ ਹੋਇਆ। ਸੋ ਟੋਟਲ ਤਿੰਨ ਬੈੱਡਰੂਮ ਜਿਹੜੇ ਆ ਇਸ ਕੋਠੀ 'ਚ ਬਣੇ ਹੋਏ ਆ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਉੱਪਰ ਵੀ ਲੋਬੀ ਹੈ ਔਰ ਇੱਕ ਝਾਤ ਜਾਂਦੇ ਜਾਂਦੇ ਆਪਾਂ ਗਰਾਊਂਡ 'ਤੇ ਵੀ ਮਾਰਦੇ ਹਾਂ ਤਾਂ ਬਹੁਤ ਹੀ ਖੂਬਸੂਰਤ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਸੋ ਮੋਗਾ ਸ਼ਹਿਰ ਦੇ ਵਿੱਚ ਆਪਾਂ ਇਸ ਵੇਲੇ ਜਿਹੜੀ ਹੈ ਕੋਠੀ ਦੇਖ ਰਹੇ ਹਾਂ ਸਾਢੇ ਛੇ ਮਰਲਿਆਂ ਦੀ, ਰੇਟ ਇੱਕ ਕਰੋੜ ਦਸ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਸੋਲਾਂ ਸਤਾਰਾਂ ਸਾਲ ਇਸ ਕੋਠੀ ਨੂੰ ਬਣੇ ਨੂੰ ਹੋ ਗਏ ਆ। ਸੋ ਕਾਫੀ ਖੂਬਸੂਰਤ ਜਿਹੜਾ ਏਰੀਆ ਹੈਗਾ ਔਰ ਇੱਥੇ ਖਾਲੀ ਜਗ੍ਹਾ ਦਾ ਰੇਟ ਵੀ ਲਗਭਗ ਸੱਤ ਲੱਖ ਰੁਪਈਆ ਮਰਲੇ ਦੇ ਹਿਸਾਬ ਨਾਲ ਚੱਲਦਾ। ਬਾਕੀ ਇੱਕ ਕਰੋੜ ਦਸ ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਰੱਖੀ ਗਈ ਆ, ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਏਰੀਏ ਵਿੱਚ ਕੋਠੀ ਖਰੀਦਣੀ ਹੋਵੇ ਤਾਂ ਤੁਸੀਂ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ। ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਅਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਐਡ ਆਪਾਂ ਫ੍ਰੀ 'ਚ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।